ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Maan Dairy Farm ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਇੱਕ ਕਾਲੀ ਡੱਬੀ ਵਹਿੜ ਤਾਜੀ ਸੂਈ ਲੈ ਕੇ ਆਏ ਹਾਂ। ਇਸ ਦੀ ਪੂਰੀ ਡਿਟੇਲ ਤੋਂ ਪਹਿਲਾਂ ਜਿਹੜੇ ਵੀਰ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇਹ ਵਹਿੜ ਪਿੰਡ ਲਾਲਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਪਹਿਲਾ ਸੂਆ, 6 ਦਿਨਾਂ ਦੀ ਸੂਈ ਹੈ। ਦੁੱਧ ਦੇ ਥੱਲੇ ਬੌਲਾ ਇਸ ਟਾਈਮ 10 litter ਹੈ। ਅਡਰ ਦੀ ਕੁਆਲਿਟੀ ਬਹੁਤ ਵਧੀਆ, ਫਿਟਿੰਗ ਵਾਲਾ ਅਡਰ ਹੈ। ਦੁੱਧ 13-14 ਕਿਲੋ ਵਧੀਆ ਪਿਆ ਦੂਗੀ। ਸੀਲ ਠੰਡੀ ਪੂਰੀ ਹੈ ਜੀ। ਮਗਰ ਇਹਦੇ ਬੱਚਾ। 6 ਦਿਨਾਂ ਦੀ ਸੂਈ, 10 litter ਬੌਲਾ ਤਿਆਰ, ਪਹਿਲਾ ਸੂਆ ਜੀ। ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਮੀਡੀਅਮ ਹਾਈਟ ਵੇਟ ਕਰਨਾ ਜੀ, ਵਧੀਆ ਹੱਥੀਂ ਚੁਆਈ ਆ। ਦੇਖਣ ਤੇ ਇੱਕ ਮਿੰਟ ਥੋੜਾ ਥੋੜਾ ਦੂਰ ਤੋਂ ਧਿਆਨ ਰੱਖਣਾ ਪਊਗਾ। ਹਜੇ ਤੱਕ ਟਾਈਮ 8:30 ਦਾ ਜੀ ਸੁਬਾਹ ਦਾ, ਚੁਆਈ ਕਰੀ ਨੂੰ ਡੇਢ ਦੋ ਘੰਟੇ ਹੋਏ ਆ। ਇਸ ਲਈ ਜਦੋਂ ਅਡਰ ਤਿਆਰ ਕਰੂਗੀ ਸ਼ਾਮ ਤੱਕ ਪੂਰਾ ਵਧੀਆ ਅਡਰ ਤਿਆਰ ਕਰਦੀ ਹੋਏ। ਮਗਰ ਇਹਦੇ ਬੱਚਾ ਜੀ। ਪਿੰਡ ਲਾਲਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨਾਮ ਜਗਪ੍ਰੀਤ ਸਿੰਘ, ਫੋਨ ਨੰਬਰ 9471822794। ਤੁਹਾਨੂੰ ਤੋਰ ਕੇ ਪੂਰੀ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਫਿਟਿੰਗ ਵਾਲਾ ਅਡਰ। ਬਹੁਤ ਵਧੀਆ ਕਾਲੀ ਡੱਬੀ ਵਹਿੜ, ਪਹਿਲਾ ਸੂਆ, 6 ਦਿਨਾਂ ਦੀ ਸੂਈ, 10 litter ਬੌਲਾ ਤਿਆਰ। ਜੇ ਆਪਾਂ ਵਹਿੜ ਦੇ ਰੇਟ ਦੀ ਗੱਲ ਕਰੀਏ ਜੀ, 45,000 ਰੁਪਈਆ ਦਾ ਰੇਟ ਹੈ, ਬਹੁਤ ਹੀ ਜਾਇਜ਼ ਰੇਟ ਤੇ ਬਹੁਤ ਹੀ ਵਧੀਆ ਵਹਿੜ। ਰੇਟ ਫਿਕਸ ਹੈ ਜੀ, ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ, ਬਾਹਲਾ ਜ਼ਿਆਦਾ ਫਰਕ ਨਹੀਂ ਪੈਣਾਗਾ। ਜੇ ਕਿਸੇ ਵੀਰ ਭਰਾ ਨੇ ਵਹਿੜ ਲੈਣੀ ਹੋਵੇ, ਆਪਣਾ ਫੋਨ ਨੰਬਰ 9471822794, ਫੋਨ ਲਾ ਕੇ ਗੱਲ ਕਰ ਸਕਦਾ। ਦੋ ਟਾਈਮ ਚੁਆਈ ਕਰਕੇ ਲਿਜਾ ਸਕਦਾ, ਪੂਰੀ ਵਧੀਆ ਪੋਲੀ ਚੁਆਈ ਹੈ। ਥਣ ਪੂਰਾ ਮੁੱਠੀ ਵਾਲਾ ਕਰ ਲੂਗੀ ਜੀ ਪਸਮਾ ਕਰਕੇ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਕਾਲ ਕਰ ਸਕਦਾ ਆਪਾਂ ਨੂੰ 9471822794। ਪਿੱਛੇ ਇਹਦੇ ਆ ਵੱਛਾ ਜੀ। 6 ਦਿਨਾਂ ਦੀ ਸੂਈ, ਪਿੰਡ ਲਾਲਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਫੋਨ ਫਿਰ ਤੋਂ ਸੁਣ ਲਓ ਜੀ, 9471822794।